ਸਾਢੇ ਤਿੰਨ ਸਾਲਾਂ ਤੋਂ ਪੂਰੇ ਪੰਜਾਬ ਦੇ ਵਿੱਚ ਹੀ ਜੇ ਆਪਾਂ ਕੰਮਾਂ ਦੀ ਗੱਲ ਕਰ ਲਈਏ, ਚਾਹੇ ਸਿਹਤ ਔਰ ਸਿੱਖਿਆ ਦੀ ਨੁਹਾਰ ਬਦਲਣ ਦੀ ਗੱਲ ਕਰ ਲਈਏ, ਚਾਹੇ ਤਕਰੀਬਨ ਸੱਠ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ ਬਿਨਾਂ ਸਿਫਾਰਸ਼ਾਂ ਦੇਣ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਆਪਾਂ ਕਿਸਾਨ ਭਰਾਵਾਂ ਨੂੰ ਖੇਤਾਂ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਚਾਹੇ ਗਰਮੀ ਦੇ ਵਿੱਚ ਮੋਟਰਾਂ ਬੰਦ ਕਰਕੇ ਝੋਨਾ ਲਾਉਣ ਦੀ ਗੱਲ ਕਰ ਲਈਏ। ਝੋਨਾ ਲੱਗਦਾ ਨਾ ਜੀ ਬਿਨਾਂ ਮੋਟਰਾਂ ਚਲਾਏ? ਤੇ ਜੇ ਹੁਣ ਲੱਗ ਸਕਦਾ ਹੈ, ਪਹਿਲਾਂ ਕਿਉਂ ਨਹੀਂ ਲੱਗ ਸਕਿਆ? ਉਹੀ ਮੋਟਰਾਂ, ਉਹੀ ਗ੍ਰਿਡ, ਉਹੀ ਤਾਰਾਂ, ਉਹੀ ਖੰਭੇ, ਉਹੀ ਮੁਲਾਜ਼ਮ, ਉਹੀ ਕਿਸਾਨ, ਸਾਰਾ ਕੁਝ ਉਹੀ ਹੈ। ਫਿਰ ਬਦਲਿਆ ਕੀ? ਇੱਕ ਚੀਜ਼ ਬਦਲੀ, ਮਾੜੀਆਂ ਨੀਤਾਂ, ਬੇਈਮਾਨ ਨੀਤਾਂ ਵਾਲੀਆਂ ਸਰਕਾਰਾਂ ਨੂੰ ਪਿੱਛੇ ਛੱਡ ਕੇ ਇੱਕ ਚੰਗੀ ਸਾਫ਼ ਇਮਾਨਦਾਰ ਨੀਅਤ ਵਾਲੀ ਸਰਕਾਰ ਹੈ ਜਿਹੜੀ, ਉਹ ਚੁਣ ਲਈ ਤੇ ਇੰਨੇ ਨਾਲ ਹੀ ਸਾਰਾ ਮਾਹੌਲ ਜਿਹੜਾ ਉਹ ਬਦਲ ਗਿਆ। ਸੋ ਮੇਰੇ ਕਹਿਣ ਦਾ ਮਤਲਬ ਕਿ ਜੇ ਸਰਕਾਰ ਦੀ ਨੀਅਤ ਸਾਫ਼ ਹੋਵੇ, ਕਰਨਾ ਚਾਹੁੰਦਾ ਹੋਵੇ ਸਰਕਾਰ, ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਜਿਹੜਾ ਕਿ ਹੋ ਨਾ ਸਕਦਾ ਹੋਵੇ। ਅੱਸੀ ਸਾਲ ਹੋਣ ਵਾਲੇ ਨੇ ਆ, ਦੋ ਸਾਲਾਂ ਨੂੰ ਹੋਰ ਅੱਸੀ ਸਾਲ ਹੋ ਜਾਣਗੇ ਦੇਸ਼ ਨੂੰ ਆਜ਼ਾਦ ਹੋਏ, ਅਠੱਤਰ ਸਾਲ ਹੋ ਗਏ। ਤੇ ਅਠੱਤਰ ਸਾਲਾਂ ਦੇ ਵਿੱਚ ਚਾਰ ਟੋਭੇ ਨੇ, ਚਾਰਾਂ ਦੇ ਵਿੱਚ ਇੱਕ ਦਾ ਵੀ ਕੋਈ ਨਵੀਨੀਕਰਨ ਨਾ ਹੋਇਆ। ਤੇ ਅੱਜ ਆਪਾਂ ਅੱਜ ਅੱਜ ਦੇ ਵਿੱਚ ਤਕਰੀਬਨ ਤਕਰੀਬਨ ਨੱਬੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਪੈਸੇ ਇੱਥੇ ਦੇ ਕੇ ਚੱਲੇ ਆ, ਅੱਸੀ ਲੱਖ ਰੁਪਏ ਦੋਨੋਂ ਟੋਭਿਆਂ ਦਾ, ਇਹਨਾਂ ਦਾ ਕਾਇਆ ਕਲਪ ਹੈ ਜਿਹੜਾ ਦੋਨੋਂ ਟੋਭਿਆਂ ਦਾ ਕਰ ਦਾਂਗੇ, ਜਿਹੜਾ ਸੀਚੇਵਾਲ ਮਾਡਲ ਹੈ, ਥਾਪਰ ਮਾਡਲ ਵੀ ਕਹਿੰਦੇ ਨੇ ਜਿਹਨੂੰ, ਉਹਦੇ ਮੁਤਾਬਕ ਬਣ ਜੂਗਾ, ਤਾਂ ਕਿ ਸਾਫ਼ ਪਾਣੀ ਹੈ ਜਿਹੜਾ, ਔਰ ਇਸ ਹਿਸਾਬ ਨਾਲ ਬਣਾ ਦਾਂਗੇ ਕਿ ਇੱਥੇ ਤੁਸੀਂ ਸੈਰ ਕਰਨ ਆਇਆ ਕਰੋਗੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੇ ਇਹ ਕੰਮ ਵੀ ਨੇ ਬੁਨਿਆਦੀ ਸਹੂਲਤਾਂ ਵਾਲੇ, ਇਹ ਵੀ ਲੰਬਾ ਸਮਾਂ ਪਿੰਡ ਦੇ ਜਿਹੜੇ ਇਹ ਤੋਂ ਸੱਖਣੇ ਪਏ ਰਹੇ। ਸੋ ਤੁਹਾਡਾ ਸਾਰਿਆਂ ਦਾ ਮੈਂ ਇਹੀ ਬੇਨਤੀ ਕਰੂੰਗਾ ਕਿ ਤਕੜੇ ਹੋ ਕੇ ਹੰਭਲਾ ਮਾਰੋ। ਬਹੁਤ ਸਾਥ ਤੁਸੀਂ ਪਹਿਲਾਂ ਵੀ ਦਿੱਤਾ, ਹੁਣ ਵੀ ਦੇ ਰਹੇ ਹੋ ਤੇ ਗਾਂਹ ਨੂੰ ਵੀ ਦਵੋਗੇ।